ਸਰਬ ਕਲਾ ਸਮਰਾਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹਾਥ।
ਔਰ ਨਾ ਕਾਨ ਪਹਿਚਾਨ ਰਹੀ ਮਨ, ਸਤਿਗੁਰ ਹੈ ਜਿਸ ਤੋਹੇ ਪਛਾਨਿਓ। ਔਰ ਕੀ ਟੇਕ ਨਾ ਫੇਰ ਤਰੀ ਮਨ ਹੈ ਤੁਮਰੀ ਜਿਸ ਟੇਕ ਟਿਕਾਨਿਓ। ਔਰ ਕੀ ਆਸ ਨਾ ਪਿਆਸ ਰਹੀ ਮਨ ਹੈ ਤੁਮਰੀ ਜਿਸ ਪਿਆਸ ਬੁਝਾਨਿਓ। ਔਰ ਦੀਦਾਰ ਪਿਆਰ ਨਹੀਂ ਮਨ ਹੈ ਤੁਮਰੇ ਜਿਸ ਦਰਸ ਦਿਖਾਨਿਓ। ਭੂਪਨ ਕੇ ਮਨ ਮੋਹੇ ਲੀਏ ਗੁਰ ਜੀਂਦ ਪਟਿਆਲਾ ਜੋ ਨਾਭੇ ਦਾ। ਭੁੱਲ ਗਿਆ ਥੋ ਹਿੰਦੂ ਕੋ ਸਭ ਰਾਮ ਤੇ ਕ੍ਰਿਸ਼ਨ ਪੁਜਾਬੇ ਦਾ। ਮੋਮਨ ਕੇ ਮਨ ਮੋਹੇ ਲੀਏ ਸਭ ਭੁੱਲ ਗਿਆ ਹਜ ਕਾਬੇ ਦਾ। ਨਾਨਕ ਸਰ ਵਿੱਚ ਆਣ ਡਿਠਾ ਜਿਸ ਦਰਸ ਪਿਆਰੇ ਬਾਬੇ ਦਾ।
ਗੁਰੂ ਦਰਬਾਰ ਵਿੱਚ ਜੁੜੀ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਲਵਾਈਏ ਹਾਜ਼ਰੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸ਼ੇਰਪੁਰੇ ਵਿੱਚ ਅਵਤਾਰ ਧਾਰਿਆ ਅਤੇ baba ji ਨੇ 36 ਸਾਲ ਘੋਰ ਤਪੱਸਿਆ ਕੀਤੀ। ਜੰਗਲਾਂ ਅਤੇ ਜ਼ਖੀਰਿਆਂ ਵਿੱਚ, ਕੁਫਰੀ ਕਰੋਲ ਦੇ ਟਿੱਬੇ ਤੇ ਅਤੇ ਨਗਰੋਟੇ ਵਿਖੇ ਗੁਫਾ ਵਿੱਚ baba ji ਨੇ ਤਪੱਸਿਆ ਕੀਤੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਭਾਗਾਂ ਵਾਲੇ ਪਿੰਡ ਨੂੰ ਹੈ ਭਾਗ ਲਗਾਏ, ਸ਼ੇਰਪੁਰੇ ਵਿੱਚ ਆਣ ਕੇ ਬਾਬੇ ਪ੍ਰਗਟਾਏ, ਪਰੀਆਂ ਨੱਚਣ ਵਾਸਤੇ ਸੁਰਗਾਂ ਚੋਂ ਆਈਆਂ, ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਧੰਨ ਕਮਾਈਆਂ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੀਆਂ ਧੰਨ ਕਮਾਈਆਂ ਹਨ। ਆਓ ਮੇਰੇ ਪਿਆਰੇ ਮੁਰਸ਼ਿਦ ਸ੍ਰੀ ਮਾਨ ਸੰਤ ਬਾਬਾ ਗੇਜਾ ਸਿੰਘ ਜੀ ਦੀ ਲਿਖੀ ਹੋਈ ਕਲਮਬੰਦ nanaksar Kaleran ਦਾ ਕਵੀਸ਼ਰੀ ਜਥਾ ਇਸ ਤਰ੍ਹਾਂ ਬਿਆਨ ਕਰਦਾ ਹੈ। ਭਾਗਾਂ ਵਾਲੇ ਪਿੰਡ ਨੂੰ ਹੈ ਭਾਗ ਲਗਾਏ, ਸ਼ੇਰਪੁਰੇ ਵਿੱਚ ਆਣ ਕੇ ਬਾਬੇ ਪ੍ਰਗਟਾਏ।
ਪਰੀਆਂ ਨੱਚਣ ਵਾਸਤੇ ਸੁਰਗਾਂ ਚੋਂ ਆਈਆਂ, ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ।
ਤਜਿਆ ਕੁੱਲ ਪਦਾਰਥਾਂ ਜੀ ਬਣ ਕੇ ਤਿਆਗੀ, ਖੋਜੀ ਪੁਰਖ ਅਕਾਲ ਦੇ ਜੀ ਅਕਾਲ ਦੇ ਪੂਰੇ ਰਸਕ ਬਰਾਗੀ।
ਜਗਤ ਵਾਲੀਆਂ ਝੂਠੀਆਂ ਨਾ ਗੱਲਾਂ ਪਾਈਆਂ, ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ।
ਹੋ ਨੀਂਦਰ ਟਾਲਣ ਵਾਸਤੇ ਜੀ, ਵਾਸਤੇ ਜੀ ਵਾਸਤੇ, ਨੀਂਦਰ ਟਾਲਣ ਵਾਸਤੇ ਕਿਸ ਬੰਨ ਦੇ ਖੜ ਕੇ, ਕੀਤੀ ਕਠਨ ਤਪੱਸਿਆ ਵਿੱਚ ਪੋਹਰਿਆਂ ਵੜ ਕੇ।
ਭੁੱਖਾਂ ਤੇ ਹਾਂ ਕੱਟੀਆਂ ਕਰਕੇ ਅਸਮਾਈਆਂ, ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ।
ਉਹ ਸੰਗਤਾਂ ਤਾਈਂ ਛੱਡ ਕੇ ਕੱਲੇ ਤੁਰ ਪੈਂਦੇ, ਦੂਰ ਦਰੇਡੇ ਜਾਏ ਕੇ ਸੀ ਛੁਪ ਕੇ ਬਹਿੰਦੇ।
ਲਾ ਕੇ ਪਾਸੇ ਸੁੱਟੀਆਂ ਇਹ ਜਗਤ ਵਡਿਆਈਆਂ, ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ।
ਹੋ ਖਿਮਾ ਗਰੀਬੀ ਨਿਮਰਤਾ ਸੱਚ ਬੰਨਿਆ ਪੱਲੇ, ਨੀਵੇਂ ਹੋ ਕੇ ਬੈਠਦੇ ਪੁੱਟ ਟੋਆ ਥੱਲੇ।
ਗੁਰੂ ਸਾਹਿਬਾਂ ਨਾਲ ਜੋੜਦੇ ਸਭ ਸੰਗਤਾਂ ਆਈਆਂ, ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ।
ਹੋ ਜੰਗਲ ਅਤੇ ਜ਼ਖੀਰਿਆਂ ਜੀ, ਜ਼ਖੀਰਿਆਂ ਜੀ, ਜ਼ਖੀਰਿਆਂ, ਜੰਗਲ ਅਤੇ ਜ਼ਖੀਰਿਆਂ ਵਿੱਚ ਰਹੇ ਉਜਾੜੀ, ਕੁਫਰੀ ਅਤੇ ਕਰੋਲ ਤੇ ਜਾ ਚੜੇ ਪਹਾੜੀ।
ਜਿੱਥੇ ਸਰਦੀ ਨਾਲ ਜੀ ਬਰਫਾਂ ਜਮਾਈਆਂ, ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ।
ਹੋ ਜਪਿਆ ਤੂੰ ਹੀ ਤੂੰ ਜੀ, ਤੂੰ ਹਿਰਦੇ ਵਸਿਆ, ਜਿੱਥੇ ਜਿੱਥੇ ਬੈਠ ਕੇ ਤੂੰ ਕਰੀ ਤਪੱਸਿਆ।
ਭਾਗਾਂ ਵਾਲੀਆਂ ਜਗ੍ਹਾ ਉਹ ਹੁਣ ਦੇਣ ਗਵਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ।
ਹੋ ਕਲਗੀਧਰ ਦੇ ਬਚਨ ਨੂੰ ਜੀ, ਬਚਨ ਨੂੰ ਜੀ, ਬਚਨ ਨੂੰ, ਕਲਗੀਧਰ ਦੇ ਬਚਨ ਨੂੰ ਪਰਫੁੱਲਤ ਕੀਤਾ, ਗੁਰੂ ਨਾਨਕ ਗੁਰੂ ਗ੍ਰੰਥ ਚੋਂ ਪ੍ਰਗਟ ਕਰ ਲੀਤਾ।
ਗੁਰੂ ਗ੍ਰੰਥ ਸਾਹਿਬ ਚੋਂ ਜੋਤਾਂ ਪ੍ਰਗਟਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ।
ਹੋ ਨਾਨਕਸਰ ਦੀ ਧਰਤ ਤੇ ਜੀ, ਧਰਤ ਤੇ ਆਸਣ ਲਾਇਆ, ਤੁਰਵਾ ਜੋ ਗੁਰ ਮਤ ਦਾ ਹੈ ਬੰਨ ਚਲਾਇਆ।
ਚੱਲੀ ਜਮਾਤ ਬਹਿੰਗਮੀ ਪੱਗਾਂ ਗੋਲ ਕਰਵਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ।
ਹੋ ਮੁਕਤ ਭੁਗਤ ਦੇ ਜੁਗਤ ਦਾ ਦਾ ਜੁਗਤ ਦਾ ਜੀ ਜੁਗਤ ਦਾ, ਮੁਕਤ ਭੁਗਤ ਤੇ ਜੁਗਤ ਦਾ ਦਰ ਬਾਬੇ ਖੋਲਾ, ਸੱਚਖੰਡ ਵਿੱਚ ਬੈਠ ਕੇ ਸੱਚਾ ਸੌਦਾ ਤੋਲਾ।
ਤੈਂ ਵੀ ਤੇਰਾ ਬੋਲ ਕੇ ਤੜੀਆਂ ਤਲਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ।
ਹੋ ਨੰਦ ਤੂੰ ਈਸਰ ਬਣ ਗਏ, ਸੋਹਣਾ ਰੂਪ ਵਟਾਇਆ, ਬਾਬਾ ਈਸ਼ਰ ਸਿੰਘ ਜੀ ਹੈ ਰਸਤੇ ਪਾਇਆ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਜੱਗ ਰਸਤੇ ਪਾਇਆ।
ਦੁਨੀਆ ਤਾਰਨ ਵਾਸਤੇ ਠਾਠਾਂ ਬਣਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ।
ਹੋ ਮਤ ਮਰਜਾਦਾ ਇਸ ਨੂੰ ਜੀ, ਇਸ ਨੂੰ ਜੀ, ਇਸ ਨੂੰ, ਮਤ ਮਰਜਾਦਾ ਇਸ ਨੂੰ ਜੱਗ ਮੰਨਦਾ ਸਾਰਾ।
ਬਾਬਾ ਗੇਜਾ ਸਿੰਘ ਨੂੰ ਜੀ ਤੇਰਾ ਸਹਾਰਾ।
ਤੇਰੇ ਦਰ ਤੇ ਝੁੱਕ ਕੇ ਦੂਰ ਹੋਣ ਬੁਰਾਈਆਂ, ਤੇਰੇ ਦਰ ਤੇ ਝੁੱਕ ਕੇ ਦੂਰ ਹੋਣ ਬੁਰਾਈਆਂ। ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ, ਬਾਬਾ ਨੰਦ ਸਿੰਘ ਤੇਰੀਆਂ ਹੈ ਧੰਨ ਕਮਾਈਆਂ।